तूने पकड़ा हाथ मेरा, मैं बड़ी मस्ती में हूँ।
तूने पकड़ा हाथ मेरा, मैं बड़ी मस्ती में हूँ।
मैं बड़ी मस्ती में हूँ शमा, मैं बड़ी मस्ती में हूँ। कौन कौन मस्ती में है? किस किस का हाथ मेरे गोपाल ने पकड़ा है? किस किस का हाथ बाबा ने पकड़ा है? सच्चे दिल से तालियां बजाते हुए क्या कहना है? तूने पकड़ा, तूने पकड़ा, तूने पकड़ा हाथ मेरा, मैं बड़ी मस्ती में हूँ।
तूने पकड़ा हाथ मेरा, मैं बड़ी मस्ती में हूँ।
मैं बड़ी मस्ती में हूँ बाबा, मैं बड़ी मस्ती में हूँ।
मैं बड़ी मस्ती में हूँ बाबा, मैं बड़ी मस्ती में हूँ।
तूने पकड़ा, तूने पकड़ा, तूने पकड़ा हाथ मेरा, मैं बड़ी मस्ती में हूँ।
तूने पकड़ा हाथ मेरा, मैं बड़ी मस्ती में हूँ।
ये ताली के साथ एक दो एक दो तीन चार। खूब भटका दर बदर में, खूब खाई ठोकरें।
खूब भटका दर बदर में, खूब खाई ठोकरें।
बाबा हर जगह भटका, किसी ने कोई रास्ता नहीं दिया। अंत में तेरे द्वार पे आया। जब मैंने वृंदावन की गलियों में पैर रखा, मेरी किस्मत ही चलने दिया करो यार। खूब भटका दर बदर में, खूब खाई ठोकरें।
खूब भटका दर बदर में, खूब खाई ठोकरें।
खूब भटका दर बदर में, खूब खाई ठोकरें। आ गया, आ गया, आ गया जो दर पे तेरे, मैं बड़ी मस्ती में हूँ। तूने पकड़ा हाथ मेरा, मैं बड़ी मस्ती।
ਹਾਂਜੀ, ਅੱਜ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਉਪਲਕਸ਼ ਦੇ ਵਿੱਚ ਪੰਜ ਦਿਨ ਹੋ ਗਏ ਸਾਨੂੰ ਪ੍ਰਭਾਤ ਫੇਰੀਆਂ ਕੱਢਦਿਆਂ ਨੂੰ ਜੀ, ਤੇ ਅੱਜ ਜਨਮ ਅਸ਼ਟਮੀ ਦੇ ਦਿਨ ਅਸੀਂ ਸ਼ੋਭਾ ਯਾਤਰਾ ਕੱਢ ਰਹੇ ਹਾਂ ਜੀ। ਸਾਰਿਆਂ ਨੂੰ ਬੜਾ ਹੀ ਬੜੀ ਹੀ ਖੁਸ਼ੀ, ਬੜਾ ਹੀ ਪ੍ਰੇਮ ਦੇ ਨਾਲ ਸਾਰੇ ਤਲਵੰਡੀ ਸਾਬੋ ਦੇ ਨਗਰ ਨਿਵਾਸੀ, ਪ- ਪੰਜਾਬ ਪੁਲਿਸ, ਸਾਰੇ ਹੀ ਭੈਣ ਭਾਈ ਸਾਡਾ ਬਹੁਤ ਸਾ- ਅਹ ਸਾਥ ਦੇ ਰਹੇ ਆ ਜੀ, ਤੇ ਸਾਨੂੰ ਬਹੁਤ ਖੁਸ਼ੀ ਹੈ, ਬਹੁਤ ਉਤਸ਼ਾਹ ਹੈ। ਭਗਵਾਨ ਐਸੇ ਤਰ੍ਹਾਂ ਹੀ ਸਭ ਤੇ ਕਿਰਪਾ ਬਣਾਈ ਰੱਖੇ, ਸੰਸਾਰ ਤੇ ਖੁਸ਼ੀਆਂ ਦੇਵੇ, ਸਭ ਨੂੰ ਸੁਖੀ ਰੱਖੇ, ਤੇ ਬਹੁਤ ਜ਼ਿਆਦਾ ਖੁਸ਼ੀ ਹੈ।
ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਲੋਕਾਂ ਦੇ ਵਿੱਚ ਵੀ ਸਮਾਜਿਕ ਬੁਰਾਈਆਂ ਕਿਤੇ ਨਾ ਕਿਤੇ ਨਸ਼ਾ ਚੱਕਣਾ ਚਾਹੀਦਾ।
ਹਾਂਜੀ ਹਾਂਜੀ, ਬਹੁਤ ਵੀ ਇਹੀ ਹੈ ਜੀ ਵੀ ਭਗਵਾਨ ਨੇ ਦੇਖੋ ਬਹੁਤ ਬੁਰਾਈਆਂ ਦਾ ਅੰਤ ਕਰਿਆ ਸੀਗਾ, ਹਨਾ। ਭਗਵਾਨ ਸੀ ਉਹ ਤਾਂ, ਉਹਨਾਂ ਨੂੰ ਫਿਰ ਵੀ ਇੰਨੇ ਕਸ਼ਟ ਸਹਿਣੇ ਪਏ ਸੀਗੇ, ਪਰ ਉਹ ਫਿਰ ਵੀ ਨਹੀਂ ਡੋਲੇ। ਆਪਾਂ ਇਹੀ ਕਹਿੰਦੇ ਆ ਜੀ, ਭਗਵਾਨ ਦੇ ਨਾਮ 'ਚ ਚੱਲੋ, ਏਕਤਾ 'ਚ ਚੱਲੋ, ਕੋਈ ਧਰਮ ਅੱਡੋ ਅੱਡ ਨਹੀਂ, ਸਾਰੇ ਧਰਮ ਇੱਕ ਹੈ। ਸਾਰੇ ਧਰਮਾਂ ਦੇ ਵਿੱਚ ਰਹਿੰਦੇ ਹੋਏ ਆਪਦੇ ਜੀਵਨ ਦਾ ਗੁਜ਼ਾਰਾ ਕਰੋ। ਸਾਰੇ ਧਰਮ ਇੱਕ ਹੈ ਜੀ, ਸਾਰੇ ਪ੍ਰਮਾਤਮਾ ਦਾ ਨਾਮ ਇੱਕ ਹੈ। ਬੋਲੀਏ ਬਾਂਕੇ ਬਿਹਾਰੀ ਲਾਲ ਕੀ ਜੈ।
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਭਗਵਾਨ ਜੀ ਦੇ। ਮੇਰਾ ਨਾਮ ਪੂਨਮ ਰਾਣੀ ਹੈ ਜੀ, ਤਲਵੰਡੀ ਸਾਬੋ ਦੇ ਰਹਿਣ ਵਾਲੇ।
ਕਿੱਥੋਂ ਜੀ? ਕੀ ਕਹਿਣਾ ਚਾਹੁੰਦੇ ਹੋ, ਸ਼ੋਭਾ ਯਾਤਰਾ ਕੱਢੀ ਹੈ, ਕਿਸ ਤਰ੍ਹਾਂ ਆਨੰਦ ਆਇਆ, ਕੀ ਕਹਿਣਾ ਚਾਹੋਗੇ?
ਬਹੁਤ ਆਨੰਦ ਆਇਆ ਜੀ। ਅਸੀਂ ਕ੍ਰਿਸ਼ਨ ਭਗਵਾਨ ਜੀ ਦੇ ਜਨਮ ਉਤਸਵ ਦੇ ਉਪਲਕਸ਼ ਵਿੱਚ ਇਹ ਸ਼ੋਭਾ ਯਾਤਰਾ ਕੱਢੀ ਹੈ, ਜਿਸ ਵਿੱਚ ਸਮੂਹ ਸੰਗਤ, ਸਮੂਹ ਤਲਵੰਡੀ ਸਾਬੋ ਦੀ ਸੰਗਤ ਉਪਸਥਿਤ ਹੋਈ ਹੈ। ਅਸੀਂ ਸਭ ਦਾ ਧੰਨਵਾਦ ਕਰਦੇ ਹਾਂ।
ਹਾਂਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਤਰਸੇਮ ਕੁਮਾਰ ਸਿੰਗਲਾ ਜੀ।
ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਅੱਜ ਜਨਮ ਅਸ਼ਟਮੀ ਹੈ, ਕੀ ਕੁਝ ਪ੍ਰੋਗਰਾਮ ਇਤਿਹਾਸ ਸ਼ਹਿਰ ਚ ਸਜਾਏ ਹੈ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਨਗਰ ਨਿਵਾਸੀਆਂ ਨੂੰ ਸ੍ਰੀ ਕ੍ਰਿਸ਼ਨਾ ਜੀ ਦੇ ਜਨਮ ਦਿਨ ਤੇ ਅਗਰਵਾਲ ਸਭਾ ਦੇ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਜੀ। ਅੱਜ ਪਹਿਲਾਂ ਪੰਜ ਦਿਨ ਪ੍ਰਭਾਤ ਫੇਰੀ ਚੱਲੀ ਹੈ ਜੀ, ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਤਲਵੰਡੀ ਸਾਬੋ ਦੇ ਵਿੱਚ। ਸਾਰੇ ਬਾਜ਼ਾਰਾਂ ਦੇ ਵਿੱਚ ਦੁਕਾਨਦਾਰਾਂ ਨੇ, ਹੋਰ ਨਗਰ ਨਿਵਾਸੀਆਂ ਨੇ ਸਾਡਾ ਬਹੁਤ ਸਾਥ ਦਿੱਤਾ ਹੈ। ਪ੍ਰਸ਼ਾਸਨ ਨੇ, ਮੀਡੀਆ ਵਾਲਿਆਂ ਦਾ, ਸਭ ਦਾ ਅਸੀਂ ਤਹਿ ਦਿਲੋਂ ਤੋਂ ਧੰਨਵਾਦ ਕਰਦੇ ਹਾਂ ਜੀ। ਤੇ ਅੱਜ ਸ਼ਾਮ ਨੂੰ ਪੁਰਾਣੇ ਬਾਜ਼ਾਰ ਦੇ ਵਿੱਚ ਜਿਹੜਾ ਦੁਰਗਾ ਮੰਦਿਰ ਹੈ, ਉੱਥੇ ਵੀ ਨਗਰ ਕੀਰਤਨ, ਉੱਥੇ ਵੀ ਕੀਰਤਨ ਕੀਤਾ ਜਾਵੇਗਾ ਮੰਦਿਰ ਦੇ ਵਿੱਚ। ਭੈਣਾਂ ਵੱਲੋਂ ਰਾਤ ਨੂੰ ਨੌਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਜਿਹੜੀ ਕ੍ਰਿਸ਼ਨ ਜਨਮ ਅਸ਼ਟਮੀ ਹੈ, ਉਹ ਮਨਾਈ ਜਾਵੇਗੀ।
ਕਿੰਨਾ ਕੁ ਉਤਸ਼ਾਹ ਹੈ ਲੋਕਾਂ 'ਚ?
ਬਹੁਤ ਸਾਰੇ ਸਾਰੇ ਹਿੰਦੂ ਭਾਈਚਾਰੇ ਨੂੰ ਬਹੁਤ ਚਾਅ ਹੈ। ਦੇਖੋ, ਅੱਜ ਲੰਗਰ ਲੱਗੇ ਹੋਏ ਨੇ ਥਾਂ ਥਾਂ ਤੇ, ਕੇਲਿਆਂ ਦਾ ਪ੍ਰਸ਼ਾਦ ਵੀ ਵੰਡਿਆ ਗਿਆ ਹੈ। ਇਧਰ ਪ੍ਰਾਚੀਨ ਮੰਦਿਰ ਦੇ ਵਿੱਚ, ਮਾਈਸਰ ਮੰਦਿਰ ਦੇ ਵਿੱਚ ਹਾਂ, ਠੰਡੇ ਮਿੱਠੇ ਪਾਣੀ ਦੀ ਛਬੀਲ ਵੀ ਲਾਈ ਗਈ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ ਸਾਰੇ ਨਗਰ ਨਿਵਾਸੀਆਂ ਦਾ, ਮੰਦਿਰ ਕਮੇਟੀਆਂ ਦਾ, ਨਗਰ ਕੌਂਸਲ ਦਾ, ਸਾਰੇ ਐਮਸੀ ਸਾਹਿਬਾਨ ਦਾ ਜੀ, ਸਭ ਦਾ ਧੰਨਵਾਦ ਹੈ ਜੀ।
ਅੱਜ ਇਤਿਹਾਸਕ ਦਿਨ ਹੈ, ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਨਸ਼ਾ ਵਗੈਰਾ ਹੈ ਜੋ ਸਮਾਜਿਕ ਬੁਰਾਈਆਂ ਨੂੰ ਛੱਡਣਾ ਚਾਹੀਦਾ, ਚੰਗਾ ਦਿਨ ਹੈ।
ਦੇਖੋ ਜੀ, ਸਾਨੂੰ ਸਭ ਤੋਂ ਪਹਿਲਾਂ ਤਾਂ ਸਾਰੇ ਸਮਾਜ ਨੂੰ ਇਕੱਠਾ ਹੋਣ ਦੀ ਲੋੜ ਹੈ। ਜਦੋਂ ਅਸੀਂ ਅਲੱਗ-ਅਲੱਗ ਕਮੇਟੀਆਂ ਬਣਾ ਕੇ ਅਲੱਗ-ਅਲੱਗ ਪਾੜ ਜਾਂਦੇ ਆ, ਉਹ ਚੰਗਾ ਨਹੀਂ ਲੱਗਦਾ ਜੀ। ਦੇਖੋ, ਇਕੱਠੇ ਹੋ ਕੇ ਅਸੀਂ ਕਿਸੇ ਵੀ ਮੁਸੀਬਤ ਤੇ ਕਾਬੂ ਪਾ ਸਕਦੇ ਹਾਂ, ਚਾਹੇ ਕਿਸੇ ਨਸ਼ੇ ਵਿਰੁੱਧ ਲੜਨਾ ਹੈ ਜਾਂ ਹੋਰ ਸਾਡੇ ਕਿਸੇ ਨਾਲ ਵੀ ਧੱਕਾ ਹੁੰਦਾ ਹੈ ਸਮਾਜ ਦੇ ਵਿੱਚ, ਅਸੀਂ ਇਕੱਠੇ ਹੋ ਕੇ ਉਸ ਤੇ ਕਾਬੂ ਪਾ ਸਕਦੇ ਹਾਂ। ਇਕੱਠੇ ਹੋਣਾ ਜ਼ਰੂਰੀ ਹੈ। ਜੇ ਅਸੀਂ ਅਲੱਗ-ਅਲੱਗ ਰਹਾਂਗੇ, ਫਿਰ ਕਿਸੇ ਮੁਸੀਬਤ ਤੇ ਕਾਬੂ ਨਹੀਂ ਪਾਇਆ ਜਾ ਸਕਦਾ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਵੀ ਕੁਮਾਰ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਸ਼ੋਭਾ ਯਾਤਰਾ ਸਜਾਈ ਹੈ, ਜਨਮ ਅਸ਼ਟਮੀ ਹੈ, ਕੀ ਕੁਛ ਪ੍ਰੋਗਰਾਮ ਹੋਣਾ ਹੈ, ਕਿੱਥੇ ਕਰੇ?
ਪਹਿਲਾਂ ਤਾਂ ਜੀ ਸਾਰੇ ਸੰਸਾਰ ਨੂੰ, ਆਪਣੇ ਸਾਰੇ ਨਗਰ ਨੂੰ ਜਨਮ ਅਸ਼ਟਮੀ ਦੀਆਂ ਬਹੁਤ-ਬਹੁਤ ਵਧਾਈਆਂ ਜੀ। ਪਰਮਾਤਮਾ ਸਭ ਦਾ ਭਲਾ ਕਰੇ ਜੀ। ਇਹ ਜਨਮ ਅਸ਼ਟਮੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤਲਵੰਡੀ ਸਾਬੋ 'ਚ ਬਹੁਤ ਧੂਮਧਾਮ ਨਾਲ ਮਨਾਈ ਗਈ ਹੈ ਜੀ। ਮੇਨ ਬਾਜ਼ਾਰ ਮੰਦਿਰ ਚੋਂ ਅਸੀਂ ਤੁਰ ਕੇ ਸਾਰੇ ਸ਼ਹਿਰ ਦੇ ਵਿੱਚ ਹੁੰਦੇ ਹੋਏ ਅਸੀਂ ਮੇਨ ਬਾਜ਼ਾਰ 'ਚ ਹੀ ਵਾਪਸੀ ਕਰਾਂਗੇ। ਇਹ ਧੂਮਧਾਮ ਨਾਲ ਮਨਾਈ ਗਈ ਹੈ, ਸਭ ਨੇ ਬਹੁਤ ਭਰਵਾਂ ਹੁੰਗਾਰਾ ਜੀ, ਸਾਰੇ ਮੰਦਿਰਾਂ 'ਚ ਬਣਾਈ ਗਈ ਆ। ਬਹੁਤ ਬਹੁਤ ਯੋਗਦਾਨ ਮਿਲ ਰਿਹਾ ਜੀ ਸਾਰੇ ਹਿੰਦੂ ਭਾਈਚਾਰੇ ਦਾ, ਸਾਰੇ ਨਗਰ ਦਾ।
ਕੀ ਅਰਦਾਸਾਂ ਕੀ ਅਰਦਾਸਾਂ ਕਰ ਰਹੇ ਆ ਲੋਕ ਮੰਦਰਾਂ 'ਚ ਆ ਰਹੇ ਆ?
ਹਾਂਜੀ,
ਲੋਕ ਮੰਦਰਾਂ 'ਚ ਆ ਕੇ ਕੀ ਅਰਦਾਸਾਂ ਕਰ ਰਹੇ ਨੇ?
ਅਰਦਾਸਾਂ ਸਰਬੱਤ ਭਲੇ ਦੀਆਂ ਹੀ ਅਰਦਾਸਾਂ ਕਰ ਰਹੇ ਆ ਵੀ ਸਭ ਦਾ ਭਲਾ ਕਰੇ ਜੀ ਪ੍ਰਮਾਤਮਾ, ਸੁੱਖ ਸ਼ਾਂਤੀ ਬਣਾਈ ਰੱਖੇ, ਨਗਰ ਖੇੜਾ ਵਸਦਾ ਰਹੇ ਜੀ।
हमारे लेखे होते हैं।